ਹਾਂਜੀ ਬਈ, ਕੀ ਹਾਲ ਨੇ ਸਾਰੇ ਭਰਾਵਾਂ ਦੇ? ਆਹ ਕੱਟੀਆਂ ਖੜੀਆਂ ਨੇ ਬਈ ਆਪਣੇ ਲਵੇ, ਭੈਣੀ ਬਾਘੇ ਖੜੀਆਂ ਬਈ, ਮਾਨਸਾ ਜ਼ਿਲ੍ਹੇ 'ਚ। ਤਿੰਨ ਕੱਟੀਆਂ ਨੇ ਬਈ। ਇੱਕ ਤਾਂ ਬਈ ਜਮਾਂ ਸਿਰਾ ਗਈ, ਉਹ ਦਿਖਾਵਾਂਗੇ ਆਪਾਂ ਵਿੱਚ ਵੀਡੀਓ ਦੇ। ਪਹਿਲਾਂ ਕਰੋ ਚੈੱਕ ਬਈ। ਇਹ 2 ਕੁ ਸਾਲਾਂ ਦੀ ਝੋਟੀ ਹੈਗੀ, ਪੂਰੀ ਵਧੀਆ ਬਣ ਰਹੀ ਆ। ਇਹ ਖੁਰਾਕ ਦੇ ਤੋੜੇ ਸੀਗੀ ਬਈ। ਤੇ ਜੇ ਕਿਸੇ ਭਰਾ ਨੂੰ ਚਾਹੀਦੀ ਹੋਵੇ, ਕਰ ਲਿਓ ਸੰਪਰਕ। ਪੂਰੀ ਵਧੀਆ ਝੋਟੀ ਹੈਗੀ। ਜੇ ਕਿਸੇ ਦਾ ਕੱਖ ਕੰਡਾ ਹੈਗਾ, ਲੈ ਕੇ ਬਈ ਵਧੀਆ ਹੋ ਜੂਗੀ। ਤੇ ਇਹਦੀ ਡਿਮਾਂਡ ਬਈ 20,000 ਰੁਪਈਆ ਹੈਗੀ। ਜੇ ਕਿਸੇ ਨੂੰ ਚਾਹੀਦੀ ਹੋਵੇ, ਆਪਾਂ ਨੰਬਰ ਦੇਵਾਂਗੇ ਵੀਡੀਓ ਦੇ ਵਿੱਚ, ਤਾਂ ਕਰ ਲਿਓ ਸੰਪਰਕ। ਤੇ ਆ ਬਈ ਇੱਕ ਛੋਟੀ ਹੈ ਜਮੀ, ਇਹਦਾ ਬਈ ਆ ਫੋਨ ਤੇ ਕਰ ਲਿਓ ਸੰਪਰਕ ਬਾਈ ਨਾਲ। ਇਹਦੀ ਡਿਮਾਂਡ ਬਈ 7000 ਰੁਪਈਆ। ਕਰੋ ਬਈ ਚੈੱਕ। ਜੇ ਕਿਸੇ ਭਰਾ ਨੂੰ ਘੱਟ ਬਜਟ ਚਾਹੀਦੀ ਆ, ਉਹ ਆਹ ਦੇਖ ਲੈ। ਤੇ ਜੇ ਉਹ ਵੀ ਬਈ ਘੱਟ ਰੇਟ ਵਾਲੀਆਂ ਹੀ ਨੇ ਅੱਜ ਕੱਟੀਆਂ, ਕੋਈ ਬਾਹਲਾ ਰੇਟ ਨਹੀਂ ਹੈਗਾ ਇਹਨਾਂ ਦਾ ਚੀਜ਼ ਦੇ ਹਿਸਾਬ ਨਾਲ। ਜਿਹੜੇ ਹਿਸਾਬ ਨਾਲ ਬਈ ਮਹਿੰਗਾਈ ਹੋ ਰਹੀ ਆ, ਉਹਦੇ ਹਿਸਾਬ ਨਾਲ ਵਧੀਆ ਰੇਟ ਹੈ ਇਹਨਾਂ ਦਾ। ਕਰੋ ਬਈ ਚੈੱਕ। ਇਹ 7000 ਰੁਪਈਆ ਮੁੱਲ ਆ ਬਈ। ਪੂਰੀਆਂ ਵਧੀਆ ਰਵੇ ਦੀਆਂ ਨੇ ਬਈ, ਪੂਰੀ ਵੱਡੀਆਂ ਮੈਸਾਂ ਮਗਰ ਸੀਗੀਆਂ। ਤੇ ਆਹ ਐਂਡ ਵਾਲਾ ਨਗੀਨਾ ਦੇਖੋ ਬਈ, ਜਮਾਂ ਟੌਪ ਜਿਹੜਾ, ਪੂਰੀ ਨੀਲੀ ਰਾਵੀ ਕਹਿ ਸਕਦੇ ਹਾਂ ਆਪਾਂ ਇਹਨੂੰ। ਇਹਦੀ ਡਿਮਾਂਡ ਬਈ 15,000 ਰੁਪਈਆ ਹੈਗਾ, ਜਮਾਂ ਫਿਕਸ 15,000। ਜਮਾਂ ਸਿਰਾ ਚੀਜ਼ ਆ, ਕਰੋ ਚੈੱਕ। ਜੇ ਕਿਸੇ ਨੇ ਸ਼ੌਕੀਨ ਝੋਟੀ ਰੱਖਣੀ ਹੋਵੇ ਬਈ, ਆਹ ਲੈ ਜਾ ਸਕਦਾ। ਬਾਈ ਦਾ ਨੰਬਰ ਹੈਗਾ ਬਈ 8284855616, 8284855616 ਦਾ ਨੰਬਰ ਆ ਬਾਈ ਦਾ। ਮੱਥੇ ਫੂਲ ਆ, ਚਾਰ ਪੈਰ ਚਿੱਟੇ ਆ, ਪੂੰਛ ਚਿੱਟੀ ਆ, ਬੁੱਲ ਚਿੱਟੇ ਨੇ। ਕੱਲੇ ਨੱਕ ਜਿਹੀ ਦੀ ਘਾਟ ਮਾਰਦੀ ਆ, ਉਹ ਗਾਹਾਂ ਬੱਚਿਆਂ ਬੁੱਚਿਆਂ ਸਹੀ ਹੋ ਜੂਗੀ। ਰੰਗ ਹੀ ਬਹੁਤ ਘੱਟ ਤੇ ਆਉਂਦਾ ਬਈ ਬੂਰੀ ਨੀਲੀ ਰਾਵੀ। ਦੇਖੋ ਬਈ, ਥਣ ਥਣਾਂ ਦੀ ਪੂਰੀ ਵਧੀਆ ਹੈਗੀ। ਤੇ ਵੀਡੀਓ ਵੂਡੀਓ ਹੋਰ ਮੰਗਾ ਲਿਓ ਬਈ ਨੰਬਰ ਤੇ, ਤੇ ਅਗਲੇ ਨੂੰ ਕਰਕੇ ਗੱਲਬਾਤ ਬਈ। ਬਾਕੀ ਵੀ ਮੌਕੇ ਤੇ ਮਾਣ ਤਾਣ ਹੋ ਜੂ ਮਾੜਾ ਮੋਟਾ। ਆਹ ਤਾਂ ਬਈ ਜਮਾਂ ਸ਼ੌਕੀਨ ਝੋਟੀ ਹੈ, ਜੇ ਕਿਸੇ ਨੇ ਲੈਣੀ ਹੋਵੇ। ਧੰਨਵਾਦ।